ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਸੀਗਾ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ। ਜੇ ਗੱਲ ਕਰੀਏ ਅੱਜ ਤਾਂ ਅੱਜ ਜਿਹੜਾ VOTING ਡੇ ਆ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਦੇ ਪਿੰਡ ਜਗਦੇਵ ਕਲਾਂ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ, ਉਹਨਾਂ ਦੀ ਵੋਟ ਪੈਣੀ ਹੈ। ਇਸ ਵੇਲੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ VOTING ਦੇ ਲਈ ਜਿਹੜੀਆਂ ਸਵੇਰ ਤੋਂ ਹੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਔਰ ਲਾਈਨਾਂ ਦੇ ਵਿੱਚ ਲੋਕ ਖੜੇ ਨਜ਼ਰ ਆ ਰਹੇ ਨੇ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ, ਕਿਉਂਕਿ ਗਰਮੀ ਕਾਫੀ ਜਿਹੜੀ ਆ ਉਹ ਅੱਜ ਹੋਣੀ ਹੈ ਔਰ 40 ਤੋਂ 45, 44 ਤੋਂ 45 ਡਿਗਰੀ ਟੈਂਪਰੇਚਰ ਜਿਹੜਾ ਉਹ ਮੌਸਮ ਮਾਹਰਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਅੱਜ ਹੋਏਗਾ, ਜਿਸ ਦੇ ਮੱਦੇਨਜ਼ਰ ਜਿਹੜਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਚਾਨਣੀ ਦਾ ਅਰੇਂਜਮੈਂਟ ਕੀਤਾ ਗਿਆ ਹੈ, ਉਹਦੇ ਨਾਲ ਨਾਲ ਜਿਹੜਾ ਪੱਖੇ ਔਰ ਕੂਲਰਾਂ ਦਾ ਅਰੇਂਜਮੈਂਟ ਵੀ ਕੀਤਾ ਗਿਆ ਹੈ, ਪੀਣ ਦੇ ਪਾਣੀ ਦਾ ਅਰੇਂਜਮੈਂਟ ਵੀ ਜਿਹੜਾ ਇੱਥੇ ਵਿਸ਼ੇਸ਼ ਤੌਰ ਤੇ ਕੀਤਾ ਗਿਆ। ਆਪਾਂ ਗੱਲਬਾਤ ਵੀ ਕਰਦੇ ਹਾਂ ਵੋਟਰਾਂ ਦੇ ਨਾਲ। ਭਾਜੀ, ਵੋਟ ਪਾਉਣ ਆਏ ਹੋ ਤੁਸੀਂ, ਕਿੰਨਾ ਗੁੱਸਾ ਤੁਹਾਡੇ 'ਚ?
ਬਹੁਤ ਜ਼ਿਆਦਾ ਗਰਮੀ ਬੜੀ ਆ ਤੇ ਇਸੇ ਕਰਕੇ ਤੇ ਸਵੇਰੇ ਸਵੇਰੇ ਅਸੀਂ ਆ ਗਏ।
ਸਰਕਾਰ ਚੁਣਨ ਜਾ ਰਹੇ ਹੋ ਤੁਸੀਂ ਆਪਣੇ, ਕਿੰਨਾ ਕੁ ਮਨ ਦੇ ਵਿੱਚ ਹੈਗਾ, ਕਿਉਂਕਿ 5 ਸਾਲ ਬਾਅਦ ਜਿਹੜਾ ਇਹ ਮੌਕਾ ਮਿਲਦਾ ਆ, ਸੋ ਕਿੱਦਾਂ ਦੀਆਂ ਮਨ ਦੇ ਵਿੱਚ ਇੱਛਾਵਾਂ ਨੇ?
ਜਿਹੜਾ ਚੰਗੇ ਕੰਮ ਕਰੂ ਉਹਨੂੰ ਵੋਟ ਪਾਵਾਂਗੇ।
ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਸੀਗਾ ਕਿ ਵਧੀਆ ਹੋਏ ਨੇ?
ਸਾਰੇ ਕੰਮ ਵਧੀਆ ਹੋਣ ਡਏ ਆ।
ਸੋ ਵੇਖ ਸਕਦੇ ਹਾਂ ਕਿ ਜਿਹੜੇ ਵੋਟਰਸ ਵਿੱਚ ਵੀ ਜਿਹੜਾ ਗਰਮੀ ਨੂੰ ਲੈ ਕੇ ਜਿਹੜਾ ਕਾਫੀ ਉਤਸ਼ਾਹ ਪਾਇਆ ਜਾ ਰਿਹਾ। ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਵੋਟ ਪਾਉਣ ਆਏ ਹੋ ਤੁਸੀਂ?
ਬਹੁਤ ਵਧੀਆ।
ਪ੍ਰਸ਼ਾਸਨ ਦੇ ਕਿੱਦਾਂ ਦੇ ਪ੍ਰਬੰਧ ਹੈ ਇੱਥੇ? ਜੇ ਵੇਖਿਆ ਜਾਵੇ ਪਾਣੀ ਦਾ, ਲਾਈਟ ਦਾ, ਚਾਨਣੀ, ਹਰ ਪ੍ਰਬੰਧ ਕੀਤੇ ਗਏ।
ਪ੍ਰਬੰਧ ਬਹੁਤ ਵਧੀਆ, ਠੀਕ ਹੈ, ਠੀਕ ਹੈ, ਵਧੀਆ ਪ੍ਰਬੰਧ।
ਸੋ ਵੇਖ ਸਕਦੇ ਹਾਂ ਕਿ ਸਵੇਰ ਤੋਂ ਹੀ ਜਿਹੜੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਇਸ ਵੇਲੇ ਆਪਾਂ ਪਿੰਡ ਜਗਦੇਵ ਕਲਾਂ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਜਿਹੜਾ ਪਿੰਡ ਹੈ, ਜਿੱਥੇ ਉਹਨਾਂ ਦੀ ਵੋਟ ਪੋਲ ਹੋਣੀ ਹੈ, ਉਸ ਬੂਥ ਦੇ ਬਾਹਰ ਖਲੋਤੇ ਆ। ਮਹਿਲਾਵਾਂ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਆਂਟੀ, ਵੋਟ ਪਾਉਣ ਆਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਦਾਂ ਦੇ ਪ੍ਰਬੰਧ ਲੱਗੇ ਇੱਥੇ?
ਵਧੀਆ ਪ੍ਰਬੰਧ ਹੈ ਜੀ, ਸਾਰੇ ਰੇਂਜ ਹੈਗੇ।
ਗਰਮੀ ਜਿਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ,
ਗਰਮੀ 'ਚ ਨਹੀਂ ਪੈਣੀਆਂ ਚਾਹੀਦੀਆਂ, ਸਗੋਂ ਪਹਿਲਾਂ ਪੈਣੀਆਂ ਚਾਹੀਦੀਆਂ ਗਰਮੀ ਨੂੰ।
ਇਸੇ ਲਈ ਸਵੇਰੇ ਸਵੇਰੇ ਅੱਜ ਆ ਕੇ ਵੋਟ ਪਾਉਣ ਆ ਗਏ।
ਹਾਂਜੀ।
ਸੋ ਲੋਕਾਂ ਦੇ ਵਿੱਚ ਸੋ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਉਹ ਬੂਥ ਹੈ ਜਿੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੋਟ ਕਰਨਗੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਬਾਹਰ ਪਹੁੰਚ ਚੁੱਕੇ ਨੇ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਕੀ ਕੀ ਕਹਿਣਾ ਹੈ ਉਹਨਾਂ ਦਾ। ਜੀ, ਕੁਲਦੀਪ ਸਿੰਘ ਧਾਲੀਵਾਲ ਜਿਹੜਾ ਹੈ ਆਪਣੇ ਜੱਦੀ ਪਿੰਡ ਜਿਹੜਾ ਵੋਟ ਪਾਉਣ ਪਹੁੰਚ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਵੋਟ ਪਾਈ, ਆਪਣੀ ਆਪਣੀ ਵੋਟ ਦੀ ਵਰਤੋਂ ਕੀਤੀ ਹੈ। ਜਗਦੇਵ ਕਲਾਂ ਆਪਣੇ ਬੂਥ ਦੇ ਉੱਤੇ ਵੋਟ ਪਾਉਣ ਆਏ ਸੀਗੇ, ਬੜਾ ਵਧੀਆ ਲੱਗਾ।
ਮੰਤਰੀ ਸਾਹਿਬ, ਪ੍ਰਬੰਧ ਪ੍ਰਸ਼ਾਸਨ ਦੇ ਕਿਸ ਤਰੀਕੇ ਦੇ?
ਆਹ ਦੇਖੋ, ਬਹੁਤ ਵਧੀਆ ਪ੍ਰਬੰਧ, ਸਾਰੇ ਪਾਸੇ ਵਧੀਆ ਪ੍ਰਬੰਧ ਕੀਤੇ ਆ ਪਾਣੀ ਦੇ, ਹਰ ਚੀਜ਼ ਦੇ। ਠੀਕ ਹੈ, ਪਰ ਚੋਣ ਕਮਿਸ਼ਨ ਦੇ ਪ੍ਰਬੰਧ ਓਕੇ, ਬਹੁਤ ਵਧੀਆ।
ਸੀਐਮ ਮਾਨ ਦਾ ਨਾਰਾ ਸੀਗਾ 13-0।
13-0, ਪੰਜਾਬ ਬਣੇਗਾ ਹੀਰੋ। 13-0, ਮਾਨ ਸਾਹਿਬ ਦੀ ਅਗਵਾਈ 'ਚ 13 ਦੀਆਂ 13 ਜਿੱਤਾਂਗੇ। ਅੰਮ੍ਰਿਤਸਰ ਸੀਟ 2.5 ਲੱਖ ਦੇ ਜਿੱਤ।
ਬੀਜੇਪੀ ਦਾ ਕਹਿਣਾ ਸੀਗਾ ਕਿ 400 ਪਾਰ ਹੋ ਗਈ ਇਸ ਵਾਰ।
ਪਾਰਲੀਮੈਂਟ ਤੋਂ ਬਾਅਦ।
ਸੋ ਇਹ ਸੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਆਪਣੇ ਜੱਦੀ ਪਿੰਡ ਜਗਦੇਵ ਕਲਾਂ ਵਿੱਚ ਆਪਣੀ ਵੋਟ ਦਾ ਇਸਤੇਮਾਲ ਕੀਤਾ ਔਰ ਉਹਨਾਂ ਨੇ ਨਾਲ ਨਾਲ ਲੋਕਾਂ ਨੂੰ ਅਪੀਲ ਕੀਤੀ ਕਿ ਗਰਮੀ ਬਹੁਤ ਹੈ, ਇਸ ਦੇ ਚੱਲਦੇ ਜਿਹੜਾ ਉਹ ਛਾਂ ਦੀ ਫਾਇਦਾ ਉਹ ਚੁੱਕ ਕੇ ਜਿਹੜਾ ਸਵੇਰ ਦੀ ਸਵੇਰ ਜਿਹੜਾ ਉਹ ਆਪਣੀ ਵੋਟ ਜਿਹੜੀ ਆ ਪੋਲ ਕਰਨ। ਔਰ ਅਜਿਹੀਆਂ ਹੋਰ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗਾ। ਅਜਨਾਲਾ ਤੋਂ ਸ਼ਾਸਨ ਰਿਪੋਰਟ, Daily Post Punjabi.
Vote ਦਾ ਇਸਤੇਮਾਲ ਕੀਤਾ ਆਪਣੇ ਜੱਦੀ
ਮੈਂ ਆਪਣੀ ਵੋਟ ਆਪਣੇ ਜੱਦੀ ਪਿੰਡ ਜਗਦੇਵ ਕਲਾਂ 'ਚ ਆਪਣੇ ਬੂਥ ਦੇ ਉੱਤੇ ਪਾਉਣਾ ਹੈ।
ਵੋਟ ਪਾਈ ਹੈ ਔਰ ਬਹੁਤ ਉਤਸ਼ਾਹ ਹੈ। ਮੇਰਾ ਤੁਹਾਡੇ ਥਰੂ ਸਭ ਲੋਕਾਂ ਨੂੰ ਬੇਨਤੀ ਹੈ ਕਿ ਸਵੇਰੇ ਸਵੇਰੇ ਹੀ ਵੋਟ ਪਾਉਣ ਆਓ, ਕਿਉਂਕਿ ਬਾਅਦ ਚ ਦੁਪਹਿਰੇ ਗਰਮੀ ਹੋਊਗੀ। ਹਰ ਬੰਦਾ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੇ। ਇਹ ਵੋਟ ਬਹੁਤ ਜ਼ਰੂਰੀ, ਲੋਕ ਸਭਾ ਦੀ ਵੋਟ ਹੈ। ਸਭ ਨੂੰ ਬੇਨਤੀ ਹੈ ਕਿ ਵੋਟ ਪਾਓ, ਸਭ ਦੇ ਪਰ ਮੈਨੂੰ ਲੱਗਦਾ ਕਿ ਲੋਕ ਵੋਟ ਪਾਉਣ ਆਉਣਗੇ।
ਮਾਨ ਸਾਹਿਬ,
ਜੋ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਸਰ, ਪਾਣੀ ਦੇ, ਛਾਂ ਦੇ?
ਬਹੁਤ ਵਧੀਆ, ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ, ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ, ਹਾਂ, ਬਿਲਕੁਲ ਸਹੀ।
13-0 ਦਾ ਨਾਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ?
ਪੰਜਾਬ ਬਣੇਗਾ ਹੀਰੋ ਇਸ ਵਾਰ 13-0, ਅੰਮ੍ਰਿਤਸਰ 2.5 ਲੱਖ ਦੇ।
ਮੋਦੀ ਭਾਜਪਾ ਭਾਜਪਾ 400 ਪਾਰ ਦਾ।
ਭਾਜਪਾ ਕਹਿੰਦੀ ਆ 400 ਪਾਰ ਸਰ।
ਪਾਰਲੀਮੈਂਟ ਤੋਂ ਬਾਹਰ।
ਠੀਕ ਹੈ ਜੀ।
ਹਾਂ, 400 ਪਾਰ ਨਹੀਂ, ਪਾਰਲੀਮੈਂਟ ਤੋਂ ਬਾਹਰ।